ਪੁਲਿਸ ਚੁੱਕ ਕੇ ਲੈ ਗਈ ਪਾਰਕਿੰਗ ਵਿੱਚ ਖੜੇ ਬਿਨਾਂ ਨੰਬਰ ਵਾਲੇ ਮੋਟਰਸਾਈਕਲ ਸਕੂਟਰ ਥਾਣੇ। ਠੇਕੇਦਾਰ ਨੂੰ ਦਿੱਤੀ ਵਾਰਨਿੰਗ, ਬੱਸ ਸਟੈਂਡ ਦੀ ਕੀਤੀ ਬਰੀਕੀ ਨਾਲ ਚੈਕਿੰਗ। ਸਿਟੀ ਥਾਣਾ ਗੁਰਦਾਸਪੁਰ ਦੀ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਨਵੇਂ ਬਣੇ ਬੱਸ ਸਟੈਂਡ ਤੇ ਯਾਤਰੀਆਂ ਦੇ ਸਮਾਨ ਅਤੇ ਬੱਸਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ। ਇਸ ਦੌਰਾਨ ਬੱਸ ਸਟੈਂਡ ਤੇ ਘੁੰਮ ਰਹੇ ਵੱਖ-ਵੱਖ ਸਮਾਨ ਵੇਚਣ ਵਾਲਿਆਂ ਅਤੇ ਸ਼ੱਕੀ ਵਿਅਕਤੀਆਂ ਤੋਂ ਪੁੱਛਗਿੱਛ ਵੀ ਕੀਤੀ ਗਈ। ਆਓ ਵੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਨੇ ਤੇਰੇ ਨੱਬੇ ਨੰਬਰ ਤੋਂ ਮੈਂ ਸਾਰੇ ਹੁਣ ਥਾਣੇ ਲੈ ਜਾਣੇ ਔਰ ਇਹਨਾਂ ਦੇ ਪਰਚਾ ਕਰੋ ਇੱਕ ਦਾ ਇੱਕ ਸੌ ਅਠਾਸੀ ਦਾ। ਤੇਰਾ ਨਾਂ, ਇਹਦਾ ਨਾਂ ਲਿਖੋ ਇੱਥੇ ਨੰਬਰ ਦਾ। ਫੜਾ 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 ਮੈਨੂੰ।
ਇਹਦੀ ਤਾਂ ਪਰਚੀ ਕਿਹੜੇ ਹਿਸਾਬ ਨਾਲ ਕੱਟੀ ਹੈ? ਕੋਈ ਨੰਬਰ ਕਿਹੜਾ ਭਰਿਆ ਵਾ? ਲਾਗੇ ਨੰਬਰ ਦਾ ਬੱਚੇ
ਦੱਸੋ ਜੀ, ਉਧਰ ਪੁੱਛਣ ਦੇ ਤੁਹਾਨੂੰ। ਪਿੰਡ ਕਿਹੜਾ? ਨਹੀਂ ਲੱਗਣਾ ਚਾਹੀਦਾ ਬਿਨਾਂ ਨੰਬਰ ਉੱਥੇ ਕੋਈ ਬਾਈਕ ਨਹੀਂ ਲੱਗਿਆ। ਫਿਰ ਤੁਸੀਂ ਕਿਉਂ ਲਾਉਂਦੇ ਹੋ?
ਹਾਂਜੀ ਸਰ। ਉਹ ਨਾ ਉਹਦਾ ਵਾ, ਕੀ ਕਹਿੰਦੇ ਆ, ਡਰਾਈਵਰ ਦਾ ਵਾ।
ਬਿਨਾਂ ਨੰਬਰ ਤੋਂ?
ਹਾਂਜੀ ਹਾਂਜੀ।
ਨੰਬਰ ਹੈਗਾ ਉਹਦਾ?
ਨਹੀਂ, ਕੋਈ ਨਹੀਂ ਸਰ, ਅੱਜ ਤੋਂ ਬਾਅਦ ਨਹੀਂ ਤੁਹਾਨੂੰ ਪ੍ਰੋਬਲਮ ਆਏਗੀ।
ਨਹੀਂ ਜੀ, ਹੁਣ ਅਸੀਂ ਤੁਹਾਡੇ ਪਰਚਾ ਦੇਵਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜਦੋਂ ਤੁਸੀਂ ਬਿਨਾਂ ਨੰਬਰਾਂ ਤੋਂ ਲਵਾਉਂਦੇ ਹੋ। ਤੁਹਾਨੂੰ ਕਹਿ ਕਹਿ ਕੇ ਸੌ ਵਾਰੀ ਥੱਕ ਗਏ ਹਾਂ ਅਸੀਂ।
ਕਿੰਨੀ ਉਮਰ ਹੋਈ ਤੇਰੀ?
ਗੜੀ ਵੀ ਨਹੀਂ ਨਾਲ ਆ ਜਾ।
ਆ ਜਾਓ।
ਉਹੀ ਇੱਕ ਡਰਾਈਵਰ ਆ, ਚੰਡੀਗੜ੍ਹ ਜਾਂਦਾ ਉਹ ਸਰ।
ਲਾਇਸੈਂਸ ਕਰ ਲੱਗਾ ਸਾਰੇ ਤੇ ਤੁਸੀਂ ਉਹ ਆਟੋ ਚਲਾਊਗਾ, ਜਿਹਦੇ ਕੋਲ ਲਾਇਸੈਂਸ ਨਹੀਂ ਉਹ ਚਲਾਊਗਾ ਨਹੀਂ। ਆਰਸੀ ਭਰਨੀ ਸ਼ੁਰੂ ਹੋ ਗਈ ਹੈ। ਲਾਇਸੈਂਸ, ਮੈਂ ਹੁਣ ਲਾਇਸੈਂਸ ਦੇਖਣੇ ਨੇ ਸਾਰੇ। ਕੀ ਕੰਮ ਕਰਦਾ ਤੂੰ? ਕਿੱਥੇ ਕਰਦਾ ਜੌਬ? ਕਿੱਥੋਂ ਆਇਆ ਹੁਣ?
विजिट के लिए आया।
हाँ, रहने वाला कहाँ का है?
विजिट के लिए आया। फिरोजाबाद।
क्या नाम है तेरा?
हर्षद।
रहता कहाँ है?
फिरोजाबाद।
अभी कहाँ जाएगा?
ਆਏ ਕਰਦੇ ਰਹੋ, ਕਰਦੇ ਰਹੋ। ਚੱਲ ਥੱਲੇ, ਥੱਲੇ ਚੱਲ।
यहाँ क्या कर रहे हो? हाँ? जलंधर से कितने आए सब?
ਬਸ ਠੀਕ।
ਉੱਚ ਅਫਸਰਾਂ ਦੇ ਹੁਕਮਾਂ ਅਨੁਸਾਰ ਅੱਜ ਜਿਹੜਾ ਸਾਡਾ ਬੱਸ ਸਟੈਂਡ ਦਾ ਉੱਥੇ ਕਾਸੋ ਆਪਰੇਸ਼ਨ ਕੀਤਾ ਗਿਆ। ਜਿਵੇਂ ਕਿ ਬੱਸ ਸਟੈਂਡ ਦੇ ਉੱਤੇ ਬੱਸਾਂ ਦੀ ਚੈਕਿੰਗ, ਕੋਈ ਯਾਤਰੀ ਜਾ ਰਹੇ ਨੇ, ਕੋਈ ਸ਼ੱਕੀ ਯਾਤਰੀ ਪਾਈਸ ਆਈਡੀਆ ਰਾਹੀਂ ਚੈੱਕ ਕੀਤੇ ਗਏ ਤੇ ਜਿਹੜੇ ਬੱਸ ਸਟੈਂਡ ਦੇ ਉੱਪਰ ਵਹੀਕਲ ਲੱਗੇ ਹੋਏ ਨੇ ਉਹਨਾਂ ਨੂੰ ਚੈੱਕ ਕੀਤਾ ਗਿਆ। ਉਹਨਾਂ ਦੇ ਜਿਹੜੇ ਹੈਗੇ ਆ ਆਪਾਂ ਅ, ਨੰਬਰਾਂ ਦੇ ਉੱਤੋਂ ਉਹਨਾਂ ਨੂੰ ਅ, ਵਾਹਨ ਐਪ ਰਾਹੀਂ ਚੈੱਕ ਕੀਤਾ ਅਤੇ ਉਹਨਾਂ ਦੇ ਜਿਹੜੇ ਕੋਈ ਬਿਨਾਂ ਨੰਬਰ ਪਲੇਟ ਸੀਗੇ ਉਹਨਾਂ ਨੂੰ ਅਸੀਂ ਥਾਣੇ ਲੈ ਕੇ ਗਏ ਹਾਂ ਤਿੰਨ ਵਹੀਕਲਾਂ ਨੂੰ, ਵੀ ਉਹਨਾਂ ਦੇਖਾਂਗੇ ਉਹਨਾਂ ਦੇ ਕੌਣ ਹੈਗਾ, ਉਹਨਾਂ ਦਾ ਮਾਲਕ ਕੌਣ ਹੈ। ਤੇ ਬਾਕੀ ਜਿਹੜਾ ਕੋਈ ਇੱਥੇ ਕੋਈ ਵੈਂਡਰ ਨੇ ਉਹਨਾਂ ਨੂੰ ਪੁੱਛਿਆ ਗਿਆ ਤੁਸੀਂ ਇੱਥੇ ਕੀ ਕਰਦੇ ਹੋ, ਕਿੱਥੇ ਰਹਿਣ ਵਾਲੇ, ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ। ਕੋਈ ਯਾਤਰੀ ਆ ਜਾ ਰਿਹਾ, ਉਹਨਾਂ ਦੇ ਅਸੀਂ ਸ਼ਨਾਖਤੀ ਕਾਰਡ ਵਗੈਰਾ ਦੇਖੇ।
ਇਹ ਜਿਹੜੇ ਪਾਰਕਿੰਗ 'ਚ ਵਹੀਕਲ ਲੱਗਦੇ ਆ ਜਿਨ੍ਹਾਂ ਦੇ ਕੋਈ ਨੰਬਰ ਨਹੀਂ ਹੈ, ਠੇਕੇਦਾਰ ਕਿਉਂ ਨਹੀਂ ਮਨਾ ਕਰਦੇ ਇਹਨਾਂ ਨੂੰ?
ਵੇਖੋ ਜੀ, ਇਹਨਾਂ ਨੂੰ ਅਸੀਂ ਬਾਰ-ਬਾਰ ਵਾਰਨਿੰਗ ਦਿੱਤੀ ਹੈ, ਹੁਣ ਇਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਹੋਰ ਕੀ ਕੀ ਕੀਤਾ ਜਾ ਰਿਹਾ ਤਿਉਹਾਰ ਦੇ ਮੱਦੇਨਜ਼ਰ ਛੱਬੀ ਜਨਵਰੀ ਦਾ ਤਿਉਹਾਰ?
ਸ਼ਹਿਰ ਦੇ ਵਿੱਚ ਅਸੀਂ ਜਿਸ ਤਰ੍ਹਾਂ ਦੀ ਡਰੋਨ ਰਾਹੀਂ ਅਸੀਂ ਛੱਤਾਂ ਦੇ ਉੱਪਰ ਜਿਹੜੀ ਪਤੰਗਬਾਜ਼ੀ ਹੋ ਰਹੀ ਆ ਉਹਨੂੰ ਦੇਖਿਆ, ਕੋਈ ਚਾਈਨਾ ਡੋਰ ਦੇ ਨਾਲ ਪਤੰਗ ਤਾਂ ਨਹੀਂ ਉਡਾ ਰਿਹਾ। ਜਿਵੇਂ ਕਿ ਅਸੀਂ ਪਹਿਲਾਂ ਹੀ ਪਚਾਸੀ ਜਿਹੜੇ ਚਾਈਨਾ ਡੋਰ ਦੇ ਗੱਟੂ ਪ- ਫੜੇ ਸੀ, ਉਹਨਾਂ ਦੀ ਕਾਨੂੰਨੀ ਕਾਰਵਾਈ ਪਰਚਾ ਦਿੱਤਾ। ਤੇ ਉਸ ਤੋਂ ਬਾਅਦ ਅਸੀਂ ਹੁਣ ਜਿਹੜੇ ਵੀ ਹੋਰ ਕੋਈ ਇਸ ਤਰ੍ਹਾਂ ਦਾ ਕੋਈ ਸ਼ੱਕੀ ਵਿਅਕਤੀ ਲੱਗਦਾ ਉਹਨੂੰ ਚੈੱਕ ਕਰ ਰਹੇ ਹਾਂ। ਸ਼ਹਿਰ ਦੇ ਵਿੱਚ ਨਾਕਾਬੰਦੀ ਕਰਕੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।